तो ये मेरा परमानेंट है ਕੁਚੀ ਬੋਲੋ ਠੀਕ ਹੈ ਅੰਕਲ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹੈ ਜੀ ਵੀਜੇ ਕੁਮਾਰ ਠੀਕ ਹੈ ਅੰਕਲ ਜੀ ਤੁਸੀਂ ਕਿੱਥੇ ਦੇ ਨਾਲੋਂ ਖਨੌਰੀ ਦੇ ਨਾਲੋਂ ਵਾਲੇ ਜੀ ਤੁਸੀਂ ਠੀਕ ਹੈ ਇੱਥੇ ਤੁਸੀਂ ਇੰਟਰਨੈਟ ਚਲਾ ਰਹੇ ਹੋ ਹਾਂ ਜੀ ਇੱਥੇ ਨੈਟ ਚਲਾ ਰਹੇ ਹਾਂ ਜੀ ਇੱਕ ਮੰਡੀ ਦੇ ਵਿੱਚ ਨੈਟ ਹੈ ਨਹੀਂਗਾ ਜੀ ਜੀ ਅਸੀਂ ਘਰ ਤੋਂ 4-5 ਕਿਲੋਮੀਟਰ ਦਰ ਆਏ ਹਾਂ ਡੇਲੀ 2-3 ਵਾਰ ਜਾਨੇ ਹਾਂ ਜੀ ਹੂੰ 100-150 ਰੁਪਏ ਦਾ ਸਾਡਾ ਤੇਲ ਜਲ ਜਾਂਦਾ ਜੀ ਡੇਲੀ ਜੀ ਤੇ ਸਾਡੀ ਗੱਡੀ ਆ ਜਿਹੜੀ ਅਸੀਂ ਇਹਦੀ ਪੜਾਈ ਕਰ ਰਹੀ ਹੈ ਮਈ ਦੇ ਵਿੱਚ ਪੇਪਰ ਹੈ ਇਹਦੇ ਤੇ ਅਸੀਂ ਨੂੰ ਬਹੁਤ ਦਿੱਕਤ ਆਈ ਪਈ ਹੈ ਮਲਕਿ 13 ਤਰੀਕ ਤੋਂ ਤਾਂ ਬੜਾ ਇਥੇ ਵੀ ਅੱਡੀ ਕੋ ਵੱਡੀ ਗੱਲ ਨਹੀਂ ਹੈ ਤਾਂ ਕਿਵੇਂ ਦੇਖਦੇ ਹੋ ਜਿਹਨੇ ਪੜ੍ਹਾਈ ਕਰਨੀ ਹੈ ਤਾਂ ਨੈੱਟ ਨਹੀਂ ਚੱਲਦਾ ਬਹੁਤ ਦਿੱਕਤਾਰੀ ਹੈ ਜੀ ਬਹੁਤ ਜ਼ਿਆਦਾ ਭਾਰੀ ਦਿੱਕਤ ਹੈ ਜੀ ਬਹੁਤ ਔਖੇ ਹੋਏ ਪਏ ਆਗੇ ਕਿ ਜ਼ਿਆਦਾਤਰ ਜਿਹੜੀ ਜ਼ਿੰਦਗੀ ਅੱਜ ਕੱਲ ਰੋਜ਼ਮਰਰ ਦੇ ਕੰਮ ਸਾਰੇ ਜ਼ਿਆਦਾ ਜ਼ਿੰਦਗੀ ਨੈੱਟ ਤੇ ਹੀ ਹੈ ਜੀ ਸਾਰਾ ਕੁਝ ਨੈੱਟ ਤੇ ਹੀ ਹੈ ਜਿਵੇਂ ਕੋਈ ਬੈਂਕ ਦਾ ਕੰਮ ਹੈ ਕੋਈ ਪੜ੍ਹਾਈ ਦਾ ਕੰਮ ਹੈ ਜੀ ਹੁਣ ਸਾਡੀ ਗੁੱਡੀ ਦੀਆਂ ਕਲਾਸਾਂ ਆਨਲਾਈਨ ਚੱਲਦੀਆਂ ਨਹੀਂ ਆ ਸਿੱਧੀਆਂ ਦਿੱਲੀ ਤੋਂ ਲక్ష్ਮੀਨਗਰ ਤੋਂ ਨੇ ਉਹ ਵੀ ਪੈਂਡਿੰਗ ਪਈਆਂ ਨੇ ਹਬਤਾ ਪਿੰਡ ਕੋਲੇਟ ਚੱਲ ਰਹੀ ਹੈ। ਇਸ ਜਗ੍ਹਾ ਤੇ ਕੱਲਾ ਨੈਟ ਚੱਲਦਾ ਬਾਰਡਰ ਦੇ ਨੇੜੇ। ਬਸ ਇੱਥੇ ਅੱਗੇ ਜੀ ਬੇ ਇੱਥੇ ਬਹੁਤ ਘੱਟੀ ਆ ਜੀ। ਇੱਥੇ ਬਹੁਤ ਠੀਕ ਇਹ ਪਾਖੜਾ ਨਹਿਰ ਹੈ ਜੀ। ਪਾਖੜਾ ਨਹਿਰ ਪੈਂਦੀ ਹੈ ਜੀ ਇਹ। ਠੀਕ ਉੱਥੇ ਰੇਂਜ ਆਉਂਦੀ ਹੈ। ਉੱਥੇ ਰੇਂਜ ਆਉਂਦੀ ਹੈ ਜੀ। ਹਾਂਜੀ ਬਾਜੀ ਕੀ ਨਾਮ ਤੁਹਾਡਾ? ਮੇਰਾ ਨਾਮ ਹੈ ਜੀ ਰਾਜਦੀਪ। ਕਿਹੜਾ ਪਿੰਡ ਹੈ ਜੀ? ਕਨੋਰੀ ਸਹਿਰ ਹੈ ਜੀ ਸਾਡਾ। ਕਿਸ ਤਰ੍ਹਾਂ ਦੇਖਦੇ ਹੋ ਇੰਟਰਨੈਟ ਸੇਵਾਵਾਂ ਮਾ ਠੱਪ ਪਈਆਂ ਨੇ ਤੇ ਤੁਸੀਂ ਐਡੀ ਦੂਰ ਆਏ ਹੋ ਇੰਟਰਨੈਟ ਯੂਜ਼ ਕਰਨ ਲਈ? ਹਾਂਜੀ ਐਡੀ ਦੂਰ ਆਏ ਆ ਜੀ ਹਾਂਜੀ ਕੀ ਕੀ ਡਾਕੂਮੈਂਟ ਸੈਂਡ ਕਰਨੇ ਆ ਕੀ ਕਰਨਾ ਹਾਂਜੀ ਸਰ ਪਰਸਨਲ ਡਾਕੂਮੈਂਟ ਸੈਂਡ ਕਰਨੇ ਸੀ ਜੀ ਭਰਾ ਨੂੰ ਉਹ ਬਾਹਰ ਗਏ ਨੇ ਤੇ ਸਾਡੀ ਪੜ੍ਹਾਈ ਵੀ ਇਸ ਕਰਕੇ ਥੋੜੀ ਕੰਮ ਚੱਲ ਰਹੀ ਹੈ ਜੀ ਫੋਨਾਂ ਤੇ ਹੁੰਦੀ ਐ ਇਸ ਕਰਕੇ ਜੀ ਤੇ ਪੇਪਰ ਚੱਲ ਰਹੇ ਨੇ ਦੀ ਮੋਦੀ ਸਾਨੂੰ ਫਾਈਲ ਕਰਵਾ ਦੇ ਇੰਟਰਨੈਟ ਵੰਡ ਹੋਰ ਕਰਨ ਜੀ ਇੱਥੇ ਰੇਂਜ ਆਉਂਦੀ ਐ ਨਹਿਰ ਤੇ ਹਾਂਜੀ ਪੂਰੀ ਨੇ ਰੇਂਜ ਆਉਂਦੀ ਐ ਜੀ ਇੱਥੇ ਫਿਰ ਘਰੇ ਕਹਿ ਕੇ ਆਉਣੇ ਉਹਨੂੰ ਵੀ ਨਹਿਰ ਤੇ ਜਾ ਰਹੇ ਸੀ ਹਾਂਜੀ ਘਰੇ ਕਹਿ ਕੇ ਆਉਣੇ ਆ ਜੀ ਨਹੀਂ ਕਰਦੇ ਟੋਲ ਤੇ ਜਾਣਗੇ ਠੀਕ